ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ ਜੀ, ਜ਼ਿਲ੍ਹਾ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਵਾਸਤੇ ਤਿੰਨ ਐਨੀਮਲ ਲੈ ਕੇ ਆਏ ਆ ਜੀ। ਇੱਕ ਸੂਇਆ ਸਵਾਇਆ ਨਗ ਆ, ਦੋ ਗੱਭਣ ਆ, ਤਿਆਰੀ 'ਚ ਹੀ ਆ ਲਗਭਗ ਜੀ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਤੇ ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹੂਗਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਲਾਲੀ ਆ, ਪਿੰਡ ਬੁੱਟਰ ਖੁਰਦ ਆ, ਜ਼ਿਲ੍ਹਾ ਜੀ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ?
7528899646।
ਠੀਕ ਆ ਬਾਈ, ਤਿੰਨ ਨਗ ਆ ਜੀ ਹੁਣ?
ਤਿੰਨ ਆ ਬਾਈ, ਹਾਂਜੀ।
ਠੀਕ ਆ ਜੀ, ਇੱਕ ਨੰਬਰ ਤੋਂ ਬਾਈ ਸ਼ੁਰੂ ਕਰ ਲੈਂਦੇ, ਗੱਭਣ ਤੋਂ ਹੀ ਸ਼ੁਰੂ ਕਰ। ਸੂਆ ਵੀਰੇ ਕਿੰਨਵਾਂ ਜੀ?
ਇਹ ਓਰੀਜਨਲ ਬਾਈ ਦੂਜਾ ਸੂਆ ਵਾ।
ਠੀਕ ਆ ਜੀ।
ਮੂੰਹੋਂ ਛੇ ਦੰਦ ਹੋਏ ਜੇ ਵੱਛੀ।
ਠੀਕ ਆ ਬਾਈ।
ਤੇ ਮੰਨ ਲਾ ਵੀ ਅੱਜ ਸੂਪੇ ਜਾਂ ਕੱਲ੍ਹ ਨੂੰ ਸੂਪੇ, ਹਾਂ, ਦਿਨ ਪੂਰੇ ਆ ਬਾਈ ਇਹਦੇ।
ਤਿਆਰੀਆਂ 'ਚ ਹੀ ਆ। ਠੀਕ ਹੈ, ਕਿੰਨਾ ਦੁੱਧ ਰਿਕਾਰਡ ਆ ਪਹਿਲੇ ਸੂਏ ਦਾ?
ਬਾਈ ਜਿਹੜਾ ਮਾਲਕਾਂ ਨੇ ਆਪਾਂ ਨੂੰ ਸਹੀ ਦੱਸਿਆ ਦੁੱਧ, ਉਹ ਕਹਿੰਦੇ 18 ਕਿਲੋ ਸਾਡਾ ਪਹਿਲੇ ਸੂਏ ਚੋਇਆ ਵਾ।
ਠੀਕ ਹੈ ਜੀ।
ਐਤਕੀ ਆਪਾਂ ਤਾਂ ਲਵਾਂਗੇ 16 ਕਿਲੋ ਦੀ ਗਾਰੰਟੀ, ਦੁੱਧ ਦੇ ਦੂ 20 ਕਿਲੋ ਹੀ ਵੱਛੀ।
ਠੀਕ ਹੈ ਜੀ।
ਜਿਹੜੀ ਗੱਲ ਆਪਾਂ ਨੂੰ ਜਿੰਨਾ ਲੇਵਾ ਲੱਗਦਾ ਆਪਾਂ 16 ਕਿਲੋ ਕਹਿਣਾ, ਜਿੱਥੋਂ ਲਈ ਆਪਾਂ ਨੰਬਰ ਐਡਰੈਸ ਸਾਰਾ ਕੁਝ ਦੇ ਦਾਂਗੇ ਮਾਲਕਾਂ ਨੂੰ।
ਥਣਾਂ ਦੀ ਡਨ ਆ ਜੀ।
ਥਣਾਂ ਦੀ ਬਹੁਤ ਚੰਗੀ ਹੈ, ਠੰਡੀ ਸੀਲ ਬਹੁਤ ਆ।
ਠੰਡੀ ਸੀਲ ਬਹੁਤ ਆ, ਤੋਰ ਕੇ ਦਿਖਾ ਦੀ ਵੀਰ।
ਬਹੁਤ।
ਅੰਗ ਕ੍ਰੋਸ ਆ ਜਾਂਦਾ, ਗਰਮੀ ਸਰਦੀ ਦਾ ਤੋਹਫਾ ਕਹਿ ਸਕਦੇ ਆ ਬਾਈ, ਤੇ ਦੁੱਧ ਵੀ ਇਹਦਾ ਮੱਝਾਂ ਵਰਗਾ ਹੀ ਹੋਣਾ।
ਬਾਈ ਹੈ ਵੀ ਜਰਸੀ ਆ, ਜਰਸੀ ਥੋੜਾ ਕ੍ਰਾਸ ਪਾਣਾ।
ਸਹੀ ਗੱਲ ਆ ਜੀ।
ਬੂਥੀ ਬਾਥੀ ਬਹੁਤ ਚੰਗੀ ਆ।
ਬਾਕੀ ਵਜਨ ਵਜੂਦ ਚੰਗਾ, ਸੂਆ ਦੂਜਾ, ਮੂੰਹ ਤੋਂ ਛੇ ਦੰਦ ਆ ਜੀ। ਥਣ ਬਹੁਤ ਟੌਪ ਦਾ ਲੱਗਿਆ ਬਾਈ, ਪੂਰਾ ਹੱਥੀ ਚਵਾਈ ਵਾਲਾ ਥਣ ਚੈੱਕ ਕਰ ਸਕਦੇ ਹੋ, ਪੂਰਾ ਮੋਟਾ।
ਬਾਈ ਚੁਆਈ ਵੀ ਬਹੁਤ ਚੰਗੀ ਆ, ਜਿੱਡਾ ਥਣ ਮੋਟਾ ਉਨੀ ਮੋਟੀ ਚੁਆਈ ਹੋਊਗੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ।
ਬਾਈ ਦੱਸਦਾ ਤਿਆਰੀਆਂ 'ਚ ਹੀ ਆ, ਹੋ ਸਕਦਾ ਸ਼ਾਮ ਤੀਕਰ ਸੂਪੇ ਜਾਂ ਕੱਲ ਤੀਕਰ ਸੂਪੇ, ਤੇ ਹੈ ਤਿਆਰੀਆਂ 'ਚ, ਡੇਟ ਮੁਤਾਬਕ ਦਿਨ ਪੂਰੇ ਆ। ਤਿਆਰੀ ਬਹੁਤ ਸੋਹਣੀ ਕੀਤੀ ਆ ਮਾਲਕਾਂ ਨੇ, ਤਾਂ 18 ਕਿਲੋ ਕਹਿ ਕੇ ਦਿੱਤਾ ਤੇ ਬਾਈ ਕਹਿੰਦਾ ਆਪਾਂ ਤਾਂ 16 ਕਹਿ ਕੇ ਦੇਣੀ ਆ।
ਲੈ, ਇੱਕ ਗੱਲ ਠੰਡੀ ਠੁੰਡੀ ਬਹੁਤ ਆ,
ਝੋਲ ਬਾਈ ਹਜੇ ਹਵਾਨੇ 'ਚ ਬਹੁਤ ਪਈ ਆ ਜੀ।
ਬਹੁਤ ਬਣੂ ਬਥੇਰੀ ਬਾਈ, ਇਹਨੇ ਸੂੰਦੀ ਸਾਂਦੀ ਨੇ ਬਣ ਜਾਣਾ ਵੱਛੀ ਨੇ।
ਸਹੀ ਗੱਲ ਹੈ।
ਇਧਰ ਮੂਹਰੋਂ ਵੀ ਦਿਖਾ ਦੇ, ਨਾੜਾਂ ਨੂੜਾਂ ਬਹੁਤ ਚੰਗੀਆਂ ਬੱਚੀ,
ਜਿਹੜੀਆਂ ਵਲ ਢਿੱਲਾਂ ਹਵਾਨੇ 'ਚ ਰਹਿੰਦੀਆਂ ਨੇ ਸਾਰੀਆਂ ਕਰਮਾਂ ਵਾਲੀ ਨੇ ਕੱਢ ਕੇ ਸੁਣੋ।
ਜਿਵੇਂ ਮਰਜੀ ਕੋਈ ਬਹਿ ਜਾ ਯਾਰ। ਲੈ
ਥਣ ਕੱਲਾ ਕੱਲਾ ਨਿਖੜਵਾਂ ਸੋਹਣਾ ਗੁਲਾਬੀ ਥਣ ਆ, ਠੰਡੀ ਸੀਲ ਦਾ ਅੰਤ ਕੋਈ ਨਹੀਂਗਾ ਜੀ।
ਠੰਡੀ ਬਹੁਤ ਹੈ ਬਾਈ, ਗਾਈਆਂ ਬਥੇਰੀਆਂ ਵੇਚੀਆਂ ਪਰ ਠੰਡੀ ਠੁੰਡੀ ਬਹੁਤ ਹੈ
ਸਹੀ ਗੱਲ ਆ ਜੀ, ਠੰਡੀ ਬਹੁਤ ਆ, ਅੰਤ ਕੋਈ ਨਹੀਂ ਜੀ। ਅੱਗੇ ਤੋਂ ਤਾਂ ਤੁਹਾਡੀ ਸੇਵਾ ਦਾ, ਕਿਉਂਕਿ ਵੀਰੇ ਮੌਸਮ ਆ ਜਾਣਾ ਚੰਗਾ ਤੇ ਦੁੱਧ ਤਾਂ ਕਰਮ ਵਾਲੀਆਂ ਤੋਂ ਜਿੰਨਾ ਮਰਜ਼ੀ ਲੈ ਲਿਓ। ਸੰਭੀ ਪਲੀ ਵੀ ਚੰਗੀ ਆ, ਸ਼ਾਈਨਿੰਗ ਵਾਲੀ ਸਕਿਨ ਆ ਜੀ, ਕੋਈ ਫੋਟ ਨਹੀਂ, ਸ਼ਾਖ ਨਹੀਂ, ਚਾਰ ਹੀ ਥਣ ਆ ਗੈਪ ਤੇ ਲੱਗੇ ਵੇ, ਹੱਥੀ ਚਵਾਈ ਵਾਲਾ ਥਣ। ਡਿਮਾਂਡ ਕਰਨੀ ਬਈ ਜਮਾਂ ਲੈਣ ਦੇਣ ਜੀ ਵਾਲੀ ਜੀ।
ਬਾਈ। ਆਪਾਂ ਅੱਗੇ ਵੀਡੀਓ ਪਾਉਣੇ, ਆਪਾਂ ਅੱਗੇ ਜਮਾਂ ਜਾਇਜ਼ ਡਿਮਾਂਡ ਹੀ ਆਪਣੀ ਤਾਂ ਬਿਲਕੁਲ ਹੋਣੀ ਆ।
ਠੀਕ ਹੈ ਜੀ।
ਆਪਾਂ 47,000 ਚੋਂ ਮਾਣ ਤਾਨ ਕਰਾਂਗੇ ਬਾਈ।
47,000 ਚੋਂ?
ਹਾਂ ਬਾਈ।
ਠੀਕ ਹੈ ਜੀ, 47,000 ਰੁਪਏ ਚੋਂ
ਬਹਿ ਜਾ ਜਿੱਧਰ ਦੀ ਮਰਜ਼ੀ, ਠੰਡੀ ਠੁੰਡੀ ਬਥੇਰੀ ਆ, ਲੈ ਦਿਖਾ ਦੇ ਥਣ ਥੁਣ ਬਹੁਤ ਚੰਗੀ ਆ।
ਬਾਈ ਕਹਿੰਦਾ ਮਾਣ ਤਾਣ ਜ਼ਰੂਰ ਕਰ ਦਾਂਗੇ 47,000 ਚੋਂ।
ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ। ਅੱਗੇ ਵੀਰੇ 2 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਦੂਜਾ ਸੂਆ ਵਾ।
ਠੀਕ ਹੈ ਜੀ।
ਤੇ ਇਹਦਾ ਦੁੱਧ ਦਿੱਤਾ ਵਾ 18, ਇਹਦਾ 17-18 ਕਿਲੋ ਇਹਦਾ ਵਿੱਚੋਂ ਆਇਆ ਜਿਹੜਾ ਮਾਲਕ ਨੇ ਕਿਹਾ ਆਪਾਂ ਨੂੰ।
ਸਮਾਂ ਕਿੰਨਾ ਲੈਂਦੀ ਹੈ ਜੀ?
ਬਸ ਇਹ ਵੀ 1-2 ਦਿਨ ਹੀ ਲੈਂਦੀ ਆ ਵੀਰੇ।
ਠੀਕ ਹੈ ਜੀ। ਥਣਾਂ ਦੀ ਇਹ ਵੀ ਡਨ ਆ ਜੀ।
ਮੈਂ ਕਹਿੰਦਾ ਵੀਰੇ ਬਿਲਕੁਲ ਗਾਰੰਟੀ ਹੋਊਗੀ।
ਠੀਕ ਹੈ, ਤੋਰ ਕੇ ਦੇ।
ਕੋਈ ਵੀਰ ਭਰਾ ਆਪਣੇ ਤੋਂ ਗਾਂ ਲੈਂਦਾ, ਆਪਾਂ ਉਹਦੀ ਆਨਲਾਈਨ ਹੀ ਮੰਗਾਉਂਦਾ, ਜਦੋਂ ਗੱਡੀ 'ਚ ਉੱਤਰ ਥਣ ਵੇਖ ਲਵੇ, ਕੋਈ ਚੱਕਰ ਨਹੀਂਗਾ, ਭਾਰ ਪਿੱਛੇ ਦੀ ਗਾਰੰਟੀ ਹੋਊ।
ਠੀਕ ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰੇ ਇਹਨੂੰ ਵੀ।
ਹਾਂ,
ਸੂਆ ਇਹ ਵੀ ਦੂਜਾ ਜੀ, ਸਮਾਂ ਬਾਈ ਕਹਿੰਦਾ ਇਹ 1-2 ਦਿਨ ਹੀ ਲਊਗੀ।
ਬਾਕੀ ਵੱਡੀਆਂ ਅਗਲਾ ਕਈ ਐ ਨਹੀਂ ਕਹਿੰਦੇ ਬਈ 18-18 ਕਿਲੋ ਕਈ ਦੇਣਗੀਆਂ ਬਾਈ, ਵੱਡੀਆਂ ਵੱਛੀਆਂ, ਇਹ ਕੋਈ ਛੋਟੀਆਂ ਨਹੀਂ ਆ।
ਸਹੀ ਗੱਲ ਹੈ ਜੀ।
ਬਾਕੀ ਨਵੇਂ ਹਾਣਾ,
ਬਾਕੀ ਨਵਾਂ ਹਾਣ, ਚਾਰ ਸੂਏ ਕਿਸੇ ਨੇ ਬਾਈ ਪੀਣੇ ਹੋਣ ਉਹ ਵੀ ਪੀ ਸਕਦਾ ਜੀ।
ਬਾਕੀ ਬਾਈ ਆਪਣੀਆਂ ਕਿੰਨੀਆਂ ਵੀਡੀਓ ਬਣਾਈਆਂ, ਆਪਣੀ ਕੋਈ ਗਾਂ ਦਾ ਲੇਵਾ ਟੁੱਟਮਾ ਨਹੀਂ ਹੋਊਗਾ, ਫੈਕਸ ਦੀਆਂ ਹੋਣਗੀਆਂ, ਦੁੱਧ ਵੀ ਚੰਗਾ ਦੇਣਗੀਆਂ।
ਫਿਕਸ ਆਰਡਰ ਦੀਆਂ ਲੈ ਕੇ ਚੰਗਾ ਪਸ਼ੂ ਆਈਦੇ ਆ, ਲੈ ਕੇ ਦੋ ਤਿੰਨ ਹੀ ਆਈਦੇ ਆ।
ਹਾਂ, ਆਪਾਂ ਲੈ ਕੇ ਫਿਰ ਤੁਰ ਕੀ ਆਉਣਾ, ਇੱਕ ਦੋ ਹੀ ਲਿਆਉਣੇ ਹੁੰਦੇ ਆ ਆਪਾਂ।
ਠੀਕ ਹੈ ਜੀ।
ਕੋਈ ਬਲ ਬਹਿ ਜਾ ਇਹਦੇ ਥੱਲੇ ਵੀ ਮਰਜੀ ਦਿਖਾ ਦੇ, ਥਾਣੇ ਦੀ ਵੀ ਦਿਖਾ ਦੇ ਲੈ।
ਲਓ ਜੀ, ਕੁਆਲਿਟੀ ਇਹਦੀ ਵੀ ਚੰਗੀ ਆ। ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੂਟ ਨਹੀਂ ਸ਼ਾਂਖ ਨਹੀਂ ਜੀ। ਬਾਕੀ ਸ਼ਾਈਨਿੰਗ ਵਾਲੀ ਇਹਦੀ ਸਕਿਨ ਆ। ਦੁੱਧ ਇਹਦਾ ਵੀ ਬਾਈ ਉਹਨਾਂ ਕੀ ਦੱਸਦਾ, ਦੁੱਧ ਸੇਵਾ ਦਾ ਹੀ ਹੁੰਦਾ। ਵਾਲ ਢਿੱਲਾਂ ਬਹੁਤ ਪਈਆਂ ਨੇ, ਤਿਆਰੀ ਸੋਹਣੀ ਕਰਦੀ ਆਉਂਦੀ ਹੈ ਜੀ। ਹਾਂ, ਇੱਕ ਦੋ ਦਿਨਾਂ ਤੱਕ ਤਾਂ ਪੂਰੀ ਸੋਹਣੀ ਤੇ ਟੌਪ ਦਾ ਹਵਾਨਾ।
ਬਾਕੀ ਬਾਈ ਵਜਨ ਵਜਨ ਬਹੁਤ ਆ,
ਜਿਹੜੀਆਂ ਵਾਲ ਢਿੱਲਾਂ ਤੁਹਾਨੂੰ ਦੇਖ ਰਹੀਆਂ ਨੇ ਸਾਰੀਆਂ ਕੱਢ ਲੈਣੀਆਂ, ਕਿਉਂਕਿ ਇਹ ਸੂੰਦੀ ਸੂੰਦੇ ਹੀ ਭਰ ਜਾਂਦੀਆਂ ਜੀ ਕਰਮ ਵਾਲੀਆਂ।
ਠੰਡੀ ਯਾਰ ਬਥੇਰੀ ਆ ਲੈ।
ਠੰਡੀ ਦਾ ਅੰਤ ਕੋਈ ਨਹੀਂ ਜੀ, ਬੇਫਿਕਰ ਹੋ ਜਾਓ ਜੀ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਬਾਈ 47,000 ਰੁਪਇਆ।
ਜੋੜੇ ਦਾ ਹੀ 47 47 ਆ।
ਹਾਂ, 47 47 ਵਿੱਚੋਂ ਮਾਨਤਾਨ ਕਰਾਂਗੇ, ਜੇ ਕੋਈ ਜੋੜਾ ਲੈ ਜੂ ਵੀਰ ਭਰਾ ਫਿਰ ਵੱਧ ਮਾਨਤਾਨ ਕਰ ਦਾਂਗੇ।
ਜੇ ਜੋੜਾ ਲੈ ਜੂ ਜੀ ਕਿੰਨਾ? ਠੀਕ ਹੈ, ਠੀਕ ਹੈ ਜੀ। ਇਹਦਾ ਵੀ 47,000 ਰੁਪਈਆ। ਜਿਹੜੀ ਤੁਹਾਨੂੰ ਫਿੱਟ ਆ ਜੂ ਤੇ ਕਨੈਕਟ ਕਰ ਲਿਓ ਜੀ। ਜੇ ਕੋਈ ਜੋੜਾ ਲੈ ਜੂ ਤਾਂ ਮਾਣ ਤਾਣ ਪੂਰਾ ਜ਼ਿਆਦਾ ਹੋ ਜਾਊਗਾ ਜੀ। ਅੱਗੇ ਬਾਈ 3 ਨੰਬਰ, ਇਹਦੀ ਕੀ ਡਿਟੇਲ ਹੈ ਜੀ?
ਇਹਨੂੰ ਬਾਈ ਅੱਜ 28 ਦਿਨ ਹੋ ਗਏ ਸੂਈ ਨੂੰ।
ਠੀਕ ਹੈ ਜੀ।
ਇਹਦੇ ਮਗਰ ਵੱਛੀ ਸੀ, ਵੱਛੀ ਗਈ ਮਰ, ਆਪਣੇ ਕੋਲ ਹੀ ਮਰੀ ਆ।
ਠੀਕ, ਆਪਣੇ ਕੋਲ ਹੀ ਮਰੀ ਹੈ।
ਜੇ ਕਿਸੇ ਵੀਰ ਭਰਾ ਨੇ ਚੈੱਕ ਵੀ ਕਰਾਉਣੀ ਹੋਵੇ, ਭਾਉਂਦੀ ਹੱਥ ਪਵਾ ਲਿਆ ਅੰਦਰ, 28 ਤੋਂ ਕਹਿੰਦੇ ਮਹੀਨਾ ਵੀ ਕਹਦਾ, ਆਪਾਂ ਦੇਣਦਾਰ ਬੈਠੇ।
ਠੀਕ ਹੈ ਜੀ।
ਇਹਨੂੰ ਅੱਜ ਪੂਰੇ 28 ਦਿਨ ਹੋ ਗਏ ਆਪਣੇ ਕੋਲ ਹੀ ਸੂਈ ਆ ਕੇ।
ਪੂਰੇ। ਠੀਕ ਹੈ ਬਾਈ।
ਹਾਂ, ਇੱਕ ਦਿਨ ਇਹਨੂੰ ਬੁਖਾਰ ਜਿਹਾ ਹੋ ਗਿਆ, ਦੁੱਧ ਇਸ ਲਈ ਸੀਗਾ 10 ਕਿਲੋ, ਹੁਣ ਦੁੱਧ 7 ਕਿਲੋ ਬਾਈ।
ਠੀਕ ਹੈ ਜੀ। 7 ਕਿਲੋ ਆ ਜੀ।
ਹਾਂ, ਹੁਣ ਖਾਣ ਪੀਣ ਦੀ ਬਹੁਤ ਖੁੱਲੀ ਆ, ਭੋਰਾ ਲਿੱਸੀ ਫਿੱਕੀ ਜ਼ਰੂਰ ਆ ਬਾਈ।
ਠੀਕ ਹੈ ਜੀ। ਠੀਕ ਹੈ, ਥਣਾਂ ਦੀ ਡਨ ਆ ਜੀ।
ਥਣਾਂ ਦੀ ਡਾਨਾ ਆਪਾਂ ਧਾਰਾਂ ਮਾਰ ਕੇ ਦਿਖਾ ਦਾਂਗੇ, ਉਹ ਵੀ ਵੀਰੇ ਸਾਫ ਵਾਲਾ।
ਬਾਕੀ ਚੈੱਕ ਕਰ ਸਕਦੇ ਹੋ ਅਡਰ ਕੁਆਲਿਟੀ ਜੀ। 7 ਕਿਲੋ ਦੁੱਧ ਤਿਆਰ ਆ ਜੀ, 28 ਦਿਨ ਹੋ ਗਏ ਸੂਈ ਨੂੰ।
ਆਪਾਂ 10 ਨਹੀਂ ਕਹਿਣਾ, ਦੁੱਧ 10-11 ਕਿਲੋ ਕਰ ਜੂਗੀ ਬਾਈ, ਪਰ ਇਹ 1-2 ਦਿਨ ਲਊਗੀ।
ਠੀਕ ਹੈ ਜੀ। ਠੀਕ ਹੈ ਬਾਈ।
ਹਾਂ,
ਕੇਰਾਂ ਬਿਮਾਰ ਹੋ ਕੇ ਨਾ ਪਸ਼ੂ ਡਾਊਨ ਜੇ ਪੈ ਜਾਂਦਾ ਹੈਗਾ।
ਥੋੜਾ ਬੁਖਾਰ ਹੋ ਗਿਆ, ਮੀਂਹ ਜੀ ਹੋਇਆ ਬਾਈ ਯਾਰ।
ਠੀਕ ਹੈ ਜੀ।
ਹਾਂ
ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ। 7 ਕਿਲੋ ਬਾਈ ਦੇ ਘਰੇ ਜੋਕ ਕੇ ਲੈ ਜਾਓ। ਬਾਈ ਕਹਿੰਦਾ 28 ਦਿਨ ਹੋਏ ਆ। ਜੇ ਕਿਸੇ ਡਾਕਟਰ ਨੇ ਆ ਕੇ ਮਹੀਨਾ ਵੀ ਕਹਿਤਾ ਤਾਂ ਆਪਾਂ ਦੇਣਦਾਰ ਬੈਠੇ ਆ ਜੀ।
ਬਾਈ, ਸਹੀ ਜਮਾ 28 ਦਿਨ ਅੱਜ ਯਾਰ ਸੂਈ ਨੂੰ ਹੋਇਆ।
ਜਿਹੜੀ ਗੱਲ ਸਹੀ ਆ ਉਹ ਸਹੀ ਆ।
ਹਾਂ, ਲੈ ਲੈ
ਬਾਕੀ ਕੁਆਲਿਟੀ ਵਾਈਜ਼ ਪੂਰੀ ਚੰਗੀ ਆ, ਚੈੱਕ ਕਰਾ ਦਿੰਨੇ ਆ ਜੀ ਧਾਰਾਂ ਮਾਰ ਕੇ। ਇੱਧਰ ਨੂੰ ਕਰ ਲਿਓ ਜੀ।
ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਕੋਈ ਮੁੱਲ ਬਾਈ ਯਾਰ ਲਈ ਤਾਂ ਆਪਦੀ ਮਹਿੰਗੀ ਆ, ਆਪਾਂ 20,000 ਚ ਮਾਨਤਾਨ ਕਰ।
ਠੀਕ ਹੈ ਜੀ।
ਹਾਂ,
ਇਹਦੀ ਬਾਈ ਕਹਿੰਦਾ 20,000 ਰੁਪਏ ਚੋਂ ਮਾਣ ਤਾਣ ਕਰ ਦਾਂਗੇ ਜੀ। ਚਲੋ ਲਈ ਤਾਂ ਜ਼ਿਆਦਾ ਰੇਟ 'ਚ ਸੀਗੀ ਤੇ ਹੁਣ ਤੁਹਾਨੂੰ ਤੋਕੜਾਂ ਦੇ ਭਾਅ 'ਚ ਜਾਣੇ ਆ, ਜਾਣੀ ਵੀ ਬਾਈ ਤੋਕੜਾਂ ਦੇ ਭਾਅ 'ਚ ਹੀ ਆ ਹੁਣ।
ਪਰ ਅੱਜ ਪੂਰੇ 28 ਦਿਨ ਬਾਈ ਸੂਈ ਨੂੰ ਹੋਏ ਆ। ਆਪਾਂ ਤੇ ਦੇਣੀ ਬਈ ਤੋਕੜਾਂ ਦੇ ਭਾਅ, ਆਪਾਂ ਕਿਹੜਾ ਹੁਣ ਸੱਜਰ ਦੇ ਪੈਸੇ ਮੰਗੇ ਆ।
ਸਹੀ ਗੱਲ ਆ।
ਜੇ ਵੱਛੀ ਹੁੰਦੀ ਹੋਰ ਕੋ ਆਪਾਂ ਮੰਗ ਲੈਂਦੇ ਕੋਲੇ।
20,000 ਰੁਪਿਆ ਇਹਦੀ ਡਿਮਾਂਡ ਆ ਜੀ, ਵਿੱਚੋਂ ਲੈਸ ਬਾਈ ਕਹਿੰਦਾ ਜ਼ਰੂਰ ਕਰ ਦਾਂਗੇ ਜੀ।
ਲੇਵਾ ਦਿਖਾ ਦੇ, ਲੇਵਾ ਜਮਾ ਫਿਕਸ ਆ ਇਹਦਾ ਵੀ, ਕੋਈ ਐ ਨਹੀਂ ਗੱਲ ਟੁੱਟਮਾ ਫੁੱਟਮਾ।
ਜਿਹਨੂੰ ਨਾਗ ਫਿੱਟ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ। ਧੰਨਵਾਦ ਜੀ।